ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅੱਜ ਗੱਲ ਕਰਾਂਗੇ ਰਾਜਪੁਰਾ ਦੇ ਵਿਕਾਸ ਦੀ। ਅਸੀਂ ਥੋੜੇ ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਜਨਤਾ ਦੇ ਹਿੱਤ ਦੇ ਵਿੱਚ ਕਿ ਕਿਸੇ ਵਾਰਡ ਦੇ ਵਿੱਚ ਵੀ ਕੋਈ ਵੀ ਪਰੇਸ਼ਾਨੀ ਹੈ ਤਾਂ ਉਹ ਸਾਨੂੰ ਸੰਪਰਕ ਕਰੋ, ਅਸੀਂ ਉਹਨਾਂ ਦੀ ਆਵਾਜ਼ ਜਿਹੜੀ ਹੈ ਬਣ ਕੇ ਸਰਕਾਰ ਦਰਬਾਰੇ, ਯਾਨੀ ਕਿ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਜੀ ਨੂੰ ਉਹ ਖਬਰ ਜਿਹੜੀ ਹੈ ਉੱਥੇ ਤੱਕ ਪਹੁੰਚਾਵਾਂਗੇ ਤੇ ਉਹ ਦਿਖਾਵਾਂਗੇ ਕਿ ਲੋਕਾਂ ਨੂੰ ਕੀ ਪਰੇਸ਼ਾਨੀ ਆ ਰਹੀ ਹੈ। ਅਸੀਂ ਨਾਲ ਇਹ ਵੀ ਕਿਹਾ ਸੀ ਕਿ ਵਾਰਡਾਂ ਦੇ ਵਿੱਚ ਕੰਮ ਚੱਲ ਵੀ ਰਹੇ ਹੈ, ਲੇਕਿਨ ਉੱਥੇ ਉਦਘਾਟਨ ਵੀ ਹੋ ਰਹੇ ਹੈ, ਲੇਕਿਨ ਉਦਘਾਟਨ ਦੀਆਂ ਖਬਰਾਂ ਦਿਖਾਣੀ ਚਾਹੀਦੀਆਂ ਜਾਂ ਨਹੀਂ ਦਿਖਾਣੀ ਚਾਹੀਦੀ, ਉਹ ਤਾਂ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦੱਸਣੇ ਆ। ਲੇਕਿਨ ਉਹ ਖਬਰਾਂ ਦਿਖਾਈਏ ਅਸੀਂ ਜਾਂ ਨਾ ਦਿਖਾਈਏ, ਜਿੱਥੇ ਤੁਸੀਂ ਫੋਨ ਕਰਕੇ ਸਾਨੂੰ ਬੁਲਾਉਂਦੇ ਹੋ ਤੇ ਅਸੀਂ ਉਹ ਲੋਕਾਂ ਦੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਂਦੇ ਹਾਂ ਤੇ ਉੱਥੇ ਜਿਹੜਾ ਹੈ ਤੁਰੰਤ ਐਕਸ਼ਨ ਕਰਦੇ ਹੋਏ ਵਿਧਾਇਕਾ ਮੈਡਮ, ਉਹਨਾਂ ਦਾ ਕਹਿਣਾ ਵੀ ਹੈ ਕਿ ਅਸੀਂ ਜਦ ਸਾਨੂੰ ਪਤਾ ਲੱਗਦਾ ਕਿ ਕਿਸ ਵਾਰਡ ਦੇ ਵਿੱਚ ਕਿੰਨੀ ਕੁ ਪਰੇਸ਼ਾਨੀ ਹੈ, ਅਸੀਂ ਉਹ ਪਰੇਸ਼ਾਨੀ ਵੀ ਜ਼ਰੂਰ ਹੱਲ ਕਰਦੇ ਹਾਂ। ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਸਾਡੀ ਖਬਰ ਤੇ ਤੁਰੰਤ ਐਕਸ਼ਨ ਵੀ ਲੈਂਦੇ ਆ। ਬਹੁਤ ਬਹੁਤ ਧੰਨਵਾਦ। ਲੇਕਿਨ ਅੱਜ ਗੱਲ ਕਰਾਂਗੇ ਉਨ ਲੋਕਾਂ ਦੀ ਜੋ ਦੋਗਲੇ ਬਣ ਕੇ ਸਾਨੂੰ ਇਸਤੇਮਾਲ ਕਰ ਜਾਂਦੇ ਆ ਤੇ ਬਾਅਦ ਦੇ ਵਿੱਚ ਜਾ ਕੇ ਸਰਕਾਰ ਦੇ ਚਰਨਾਂ ਦੇ ਵਿੱਚ ਗਿੜਗੜਾਉਂਦੇ ਆ। ਸੋ ਗੱਲ ਸ਼ੁਰੂ ਕਰਦੇ ਆ ਬਿਨਾਂ ਦੇਰੀ ਕੀਤੇ ਤੇ ਪੂਰੇ ਤੱਥ ਪੇਸ਼ ਕਰਾਂਗੇ ਤੁਹਾਡੇ ਅੱਗੇ। ਜੇ ਅਸੀਂ ਝੂਠੇ ਆ ਤਾਂ ਸਾਡੇ ਖਿਲਾਫ ਤੁਸੀਂ ਕਮੈਂਟ ਕਰਨੇ ਆ, ਜੇ ਕੋਈ ਹੋਰ ਝੂਠਾ ਹੈ ਤਾਂ ਉਹਦੇ ਖਿਲਾਫ ਤੁਸੀਂ ਕਮੈਂਟ ਕਰਨੇ ਆ, ਤੇ ਜੇ ਅਸੀਂ ਸੱਚੇ ਆ ਤਾਂ ਸਾਨੂੰ ਅੱਗੇ ਤੋਂ ਫੋਨ ਕਰਕੇ ਆਪਣੀ ਪਰੇਸ਼ਾਨੀ ਦੱਸੋ। ਜੇ ਅਸੀਂ ਝੂਠੇ ਆ ਤਾਂ ਸਾਨੂੰ ਬਿਲਕੁਲ ਫੋਨ ਕਰਕੇ ਆਪਣੀ ਪਰੇਸ਼ਾਨੀ ਦੱਸਣ ਦੀ ਲੋੜ ਨਹੀਂ ਹੈ। ਸੋ ਗੱਲ ਕਰਾਂਗੇ ਨਵੀਂ ਅਨਾਜ ਮੰਡੀ ਦੇ ਪਿੱਛੇ ਆਫੀਸਰ ਕਲੋਨੀ ਦੀ, ਜਿੱਥੇ ਕਿ ਇੱਕ ਨੰਨੇ ਨਾਮ ਦੇ ਵਿਅਕਤੀ ਵੱਲੋਂ ਸਾਨੂੰ ਬੁਲਾਇਆ ਗਿਆ ਸਾਡੀ ਪੋਸਟ ਦੇਖ ਕੇ ਵੀ ਤੁਸੀਂ ਸਾਰੇ ਵਾਰਡਾਂ ਦੀ ਖਬਰਾਂ ਲਾ ਰਹੇ ਹੋ ਜਿੱਥੇ ਵਿਕਾਸ ਦੇ ਕੰਮ ਹੋਣੇ ਬਾਕੀ ਹੈ, ਤੇ ਸਾਡੇ ਵਾਰਡ ਦੇ ਵਿੱਚ ਵੀ ਕੁਝ ਗਲੀਆਂ ਹੈਗੀਆਂ ਜੋ ਦੱਸੀਆਂ ਗਈਆਂ ਸੀਗੀਆਂ, ਛੇ ਸੱਤ ਗਲੀਆਂ ਹੈ, ਸਾਡੇ ਵਿਕਾਸ ਨਹੀਂ ਹੋ ਪਾ ਰਿਹਾ ਤੇ ਉਹ ਆ ਕੇ ਤੁਸੀਂ ਖਬਰ ਚਲਾਓ। ਅਸੀਂ ਪਹਿਲਾਂ ਤੁਹਾਨੂੰ ਉਸ ਜਿਹੜਾ ਵਿਅਕਤੀ ਹੈਗਾ, ਨੌਜਵਾਨ ਹੈਗਾ ਨੰਨਾ, ਤੁਹਾਨੂੰ ਉਹਦੀ ਵੀਡੀਓ, ਉਹਦੀ ਆਡੀਓ ਤੁਹਾਨੂੰ ਸੁਣਾਉਂਦੇ ਆ ਕਿ ਉਹ ਕਿਸ ਕਿਸ ਤਰ੍ਹਾਂ ਗਿੜਗੜਾ ਰਿਹਾ ਕਿ ਤੁਸੀਂ ਪਲੀਜ਼ ਸਾਡੀ ਵੀ ਜਿਹੜੀ ਹੈ ਵਾਰਡ ਦੀ ਖਬਰ ਦਿਖਾਓ ਤਾਂ ਕਿ ਸਾਡੇ ਵਾਰਡ ਦੇ ਵਿੱਚ ਵੀ ਕੁਝ ਬਣ ਸਕੇ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਅੱਗੇ ਦੀ ਕਹਾਣੀ ਕੀ ਹੈ। ਪਹਿਲਾਂ ਤੁਸੀਂ ਉਹ ਆਡੀਓ ਸੁਣੋ ਜਦ ਸਾਨੂੰ ਉੱਥੇ ਬੁਲਾਇਆ ਗਿਆ।
ਹਾਂਜੀ ਭਾਜੀ, ਮੈਂ ਨਾ ਇੱਧਰ ਅਫਸਰ ਕਲੋਨੀ 'ਚੋਂ ਗੱਲ ਕਰ ਰਿਹਾ ਸੀ।
ਹਾਂਜੀ ਹਾਂਜੀ ਬੋਲੋ।
ਭਾਈ ਇੱਥੋਂ ਦੀ ਮੈਂ ਕਿਹਾ ਇੱਕ ਨਿਊਜ਼ ਜੀ ਜੇ ਇੱਧਰ ਦੀ ਵੀ ਲਾ ਦਿੰਦੇ, ਇੱਧਰ ਬਹੁਤ ਬੁਰਾ ਹਾਲ ਹੈ ਸਾਡੇ ਤਾਂ। ਇੱਧਰ ਇੱਕ ਉੱਨੀ ਇੱਕੀ ਦਾ ਕੰਮ ਵੀ ਨਹੀਂ ਹੋਇਆ, ਜੇ ਹੋਇਆ ਮਾੜਾ ਮੋਟਾ ਜਿਹੜਾ ਸੀਵਰੇਜ ਦੇ ਪਾਈਪ ਆ ਉਹ ਵੀ ਜਿਵੇਂ ਗਟਰ ਵਗੈਰਾ ਪਹਿਲਾਂ ਹੀ ਟੁੱਟਦੇ ਜਾ ਰਹੇ ਆ, ਹਜੇ ਚਾਲੂ ਹੋਇਆ ਨਹੀਂ, ਟੁੱਟਣੇ ਸ਼ੁਰੂ ਹੋ ਗਏ।
ਵਾਰਡ ਨੰਬਰ ਕਿਹੜਾ ਹੈ?
ਪੰਦਰਾਂ ਪੈਂਦਾ ਜੀ।
ਉਹੀ ਪੰਦਰਾਂ ਹੀ?
ਹਾਂਜੀ, ਪਰ ਉਹ ਇਸ ਇਹ ਏਰੀਆ ਨਾ ਇੱਧਰ ਪੈਂਦਾ, ਜਿਵੇਂ ਸੈਦਖੇੜੀ ਰੋਡ ਵਾਲੀ ਸਾਈਡ।
ਹਾਂ, ਮੈਂ ਸਮਝ ਗਿਆ, ਸੈਦਖੇੜੀ ਵਾਲੀ।
ਹਾਂਜੀ ਹਾਂਜੀ, ਬੜਾ ਬੁਰਾ ਹਾਲ ਹੈ। ਮੈਂ ਕਹਿੰਦਾ ਜੇ ਦਸ ਮਿੰਟ ਮੀਂਹ ਪੈ ਜੇ ਨਾ, ਤਾਂ ਨਾ ਤਾਂ ਅਸੀਂ ਇੱਥੋਂ ਪੈਦਲ ਜਾ ਸਕਦੇ ਹਾਂ, ਨਾ ਅਸੀਂ ਕੋਈ ਵਾਹੀਕਲ ਕੱਢ ਸਕਦੇ ਹਾਂ ਇੱਥੋਂ।
ਚਲੋ, ਅੱਜ ਤਾਂ ਅਸੀਂ ਸ਼ੰਭੂ ਬਾਰਡਰ ਤੇ ਹਾਂ, ਤੁਸੀਂ ਕੱਲ ਨਾ ਫੋਨ ਕਰ ਲਿਓ।
ਠੀਕ ਹੈ ਜੀ।
ਗਿਆਰਾਂ ਕੁ ਵਜੇ ਦੇ ਕਰੀਬ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ?
ਠੀਕ।
ਤੇ ਫਿਰ ਫਿਰ ਜੇ ਅਸੀਂ ਕਵਾਂਗੇ ਨਾ, ਫਿਰ ਲ- ਲੋਕਾਂ ਨੂੰ ਇਕੱਠਾ ਕਰ ਲਿਓ।
ਹਾਂਜੀ, ਉਹ ਤਾਂ ਕਰ ਲਾਂਗੇ, ਉਹ ਤਾਂ ਸਾਰੇ ਹੋ ਜਾਣਗੇ ਜੀ ਸਾਰੇ।
ਚਲੋ ਕੋਈ ਨਹੀਂ, ਕੱਲ ਕਰ ਲਿਓ।
ਠੀਕ ਠੀਕ ਜੀ।
ਸੋ ਤੁਸੀਂ ਸੁਣ ਹੀ ਲਿਆ ਕਿ ਕਿਸ ਤਰ੍ਹਾਂ ਉਹ ਆਪਣੇ ਵਾਰਡ ਦੀ ਕਹਾਣੀ ਦੱਸਣ ਵਾਸਤੇ, ਦਿਖਾਉਣ ਵਾਸਤੇ, ਖਬਰ ਲਵਾਉਣ ਵਾਸਤੇ ਸਾਨੂੰ ਬੁਲਾ ਰਿਹਾ ਹੈ ਕਿ ਤੁਸੀਂ ਇੱਕ ਵਾਰ ਸਾਡੇ ਵਾਰਡ ਦੇ ਵਿੱਚ ਆਓ। ਜਦ ਅਸੀਂ ਉਹਨਾਂ ਦੇ ਵਾਰਡ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਵਾਰਡ ਦੇ ਲੋਕ ਸਾਡੇ ਨਾਲ ਖੁੱਲ੍ਹ ਕੇ ਗੱਲ ਕਰਦੇ ਆ ਬਿਨਾਂ ਡਰੇ। ਆਓ ਤੁਹਾਨੂੰ ਪਹਿਲਾਂ ਉਹ ਸੁਣਾਉਂਦੇ ਹਾਂ ਜਿਹੜੇ ਵਾਰਡ ਦੇ ਲੋਕ ਸਾਡੇ ਇੰਟਰਵਿਊ ਦੇ ਵਿੱਚ ਕੀ ਕਹਿ ਰਹੇ ਆ, ਤੇ ਨਾਲ ਇਹ ਜਿਹੜਾ ਨੌਜਵਾਨ ਹੈ ਨੰਨਾ, ਜਿਹਨੇ ਸਾਨੂੰ ਬੁਲਾਇਆ ਸੀਗਾ, ਸਭ ਤੋਂ ਜ਼ਿਆਦਾ ਇਹ ਬੋਲ ਰਿਹਾ ਸਰਕਾਰ ਦੇ ਖਿਲਾਫ। ਇਸ ਨੇ ਕੀ ਕਿਹਾ ਸੀਗਾ? ਜੇ ਇਸ ਨੂੰ ਤਕਲੀਫ ਸੀ, ਇਹ ਤਾਂ ਬੋਲ ਰਿਹਾ ਸੀ ਉਸ ਟਾਈਮ। ਸੋ ਇਹਦੀ ਤਕਲੀਫ ਸਰਕਾਰ ਵੱਲੋਂ ਕਿਸ ਤਰ੍ਹਾਂ ਦੂਰ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਤੁਸੀਂ ਉਹ ਸੁਣੋ ਜਦ ਲੋਕ ਬੋਲ ਰਹੇ ਸੀ ਕਿ ਸਾਡੇ ਵਾਰਡ ਦੇ ਵਿੱਚ ਵਿਕਾਸ ਨਹੀਂ ਹੋ ਪਾ ਰਹੇ। ਆਓ ਤੁਹਾਨੂੰ ਸੁਣਾਉਂਦੇ ਹਾਂ।
ਭਾਜੀ, ਇਹ ਤਾਂ ਪੈਸੇ ਵੀ ਲੈ ਕੇ ਗਏ ਨੇ, ਸੱਤ ਸੱਤ ਸੌ ਰੁਪਇਆ ਵੀ ਲੈ ਕੇ ਗਏ ਨੇ ਸਾਡੇ ਤੋਂ।
ਕੌਣ ਲੈ ਕੇ ਗਿਆ?
ਸਰ, ਕ- ਕਮੇਟੀ ਦਾ ਐਮਸੀ ਸੀਗਾ ਤੇ ਨਾਲ ਉਹਦੇ ਨਾਲ ਦੋ ਬੰਦੇ ਬੰਦੇ ਸੀਗੇ, ਗੁਰਦੁਆਰੇ 'ਚ ਬੈਠੇ ਆ, ਸਾਰਿਆਂ ਤੋਂ ਫਾਰਮ ਭਰਾਏ ਆ। ਹਾਂਜੀ, ਭਰਾਏ ਆ, ਭਰਾਏ ਆ, ਸਾਰਿਆਂ ਤੋਂ ਸੱਤ ਸੱਤ ਸੌ ਰੁਪਇਆ ਲਿੱਤਾ। ਕਾਹਦਾ ਲਿੱਤਾ ਹੈ? ਇਹ ਤੇ ਤੁਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਬੈਠੇ ਹੋ ਕਿ ਪੈਸੇ ਇਕੱਠੇ ਕਰਨ ਵਾਸਤੇ ਬੈਠੇ ਹੋ?
ਉਸ ਤੋਂ ਬਾਅਦ ਵੀ ਕੰਮ
ਫਿਰ ਵੀ ਕੰਮ ਨਹੀਂ ਹੋ ਰਿਹਾਗਾ ਫਿਰ ਵੀ। ਹਾਂ, ਮੈਂ ਇੰਨੀ ਗੱਲ ਤੁਹਾਡੇ ਨਿਊਜ਼ ਰਾਹੀਂ ਕਹਿਣਾ ਚਾਹੂੰਗਾ ਮੈਡਮ ਨੂੰ, ਮੈਡਮ, ਜੇ ਤੁਸੀਂ ਹਜ਼ਾਰ ਕਰੋੜ ਦੀ ਗੱਲ ਕਰਦੇ ਹੋ ਨਾ, ਤਾਂ ਇਹ ਗੱਲ ਦੀ ਸੱਚਾਈ ਹੈ ਕਿ ਜਿਹੜਾ ਇਹ ਕੰਮ ਸ਼ੁਰੂ ਹੋਇਆ ਸੀ ਨਾ ਸੀਵਰੇਜ ਦਾ, ਇਹ ਕਾਂਗਰਸ ਦੀ ਸਰਕਾਰ ਦੇ ਟਾਈਮ ਹੀ ਹੋਇਆ ਸੀਗਾ। ਮੈਂ ਤਾਂ ਨਹੀਂ ਕਹਿ ਰਿਹਾ ਕਿ ਜੇ ਮੈਂ ਕਾਂਗਰਸੀ ਹਾਂ, ਮੈਂ ਕੋਈ ਮੇਰਾ ਕਿਸੇ ਪਾਰਟੀ ਨਾਲ ਲੈਣਾ ਦੇਣਾ ਨਹੀਂ, ਅਸੀਂ ਤਾਂ ਆਮ ਬੰਦੇ ਆ, ਮਜ਼ਦੂਰੀ ਕਰਨ ਵਾਲੇ ਬੰਦੇ ਆ। ਹਾਂ, ਇਹ ਕੰਮ ਜਿਹੜਾ ਹੈ ਕਾਂਗਰਸ ਦੀ ਸਰਕਾਰ ਦੇ ਟਾਈਮ ਸ਼ੁਰੂ ਹੋਇਆ ਸੀਗਾ, ਸਰਕਾਰ ਬਦਲ ਗਈ, ਕੰਮ ਰੁਕ ਗਿਆ।
ਸੋ ਤੁਸੀਂ ਸੁਣਿਆ ਕਿ ਵਾਰਡ ਦੇ ਲੋਕ ਸਣੇ ਇਹ ਨੌਜਵਾਨ ਨੰਨਾ, ਜਿਸ ਨੇ ਸਾਨੂੰ ਉੱਥੇ ਬੁਲਾਇਆ ਸੀ, ਅਸੀਂ ਗਏ ਸੀ, ਇਹਨਾਂ ਦੀ ਆਵਾਜ਼ ਵੀ ਚੱਕੀ ਸੀ, ਤੇ ਜਿਸ ਕਰਕੇ ਜੋ ਦੱਸਿਆ ਜਾ ਰਿਹਾ ਅੱਜ ਉਸ ਵਾਰਡ ਦੇ ਵਿੱਚ ਕੰਮ ਵੀ ਸ਼ੁਰੂ ਹੋ ਗਏ ਹੈ। ਲੇਕਿਨ ਤੁਹਾਨੂੰ ਅਸਲੀ ਸੱਚ ਦੱਸਣਾ ਬਹੁਤ ਹੀ ਜ਼ਰੂਰੀ ਹੈ ਕਿ ਉਸ ਤੋਂ ਬਾਅਦ ਕੀ ਹੋਇਆ। ਜਦ ਅਸੀਂ ਇਹ ਖਬਰ ਲਾਈ, ਉਸ ਤੋਂ ਬਾਅਦ ਕੁਝ ਦਿਨ ਬਾਅਦ ਜਦ ਉੱਥੇ ਕੰਮ ਸ਼ੁਰੂ ਹੋਇਆ ਤਾਂ ਇਸ ਨੰਨੇ, ਜੋ ਇਹ ਨੰਨਾ ਨੌਜਵਾਨ ਨੰਨਾ ਕਿਹਾ ਜਾਂਦਾ ਹੈ, ਉਸ ਇਲਾਕੇ ਦਾ ਪ੍ਰਧਾਨ ਕਿਹਾ ਜਾਂਦਾ ਹੈ, ਜੋ ਵੀ ਕਿਹਾ ਜਾਂਦਾ ਹੈ, ਇਸ ਨੇ ਸਾਨੂੰ ਫੋਨ ਕੀਤਾ।
ਫੋਨ ਕੀਤਾ, ਇਸਨੇ ਫੋਨ ਤੇ ਕੀ ਗੱਲਾਂ ਕੀਤੀਆਂ ਤੁਹਾਨੂੰ ਉਹ ਸੁਣਾਉਂਦੇ ਆ ਕਿ ਇਹ ਕਿਸ ਤਰ੍ਹਾਂ ਕਹਿ ਰਿਹਾ ਕਿ ਸਾਨੂੰ ਥਾਣੇ ਬੁਲਾਇਆ ਜਾ ਰਿਹਾ ਹੈ। ਸੋ ਧਿਆਨ ਨਾਲ ਸੁਣਨੀ ਹੈ ਸਾਰੀ ਗੱਲ। ਇਸ ਵਿਅਕਤੀ ਨੂੰ, ਜਿਸ ਵਿਅਕਤੀ ਨੇ ਸਾਨੂੰ ਉੱਥੇ ਵਾਰਡ ਦੇ ਵਿੱਚ ਬੁਲਾਇਆ, ਅਸੀਂ ਵਾਰਡ ਦੇ ਵਿੱਚ ਆ ਕੇ ਖਬਰ ਲਾਈ, ਉਸ ਤੋਂ ਬਾਅਦ ਇਸੀ ਨੌਜਵਾਨ ਨੇ ਸਾਨੂੰ ਫੋਨ ਕੀਤਾ। ਇਹ ਕਾਫੀ ਡਰਿਆ ਹੋਇਆ ਸੀਗਾ ਤੇ ਇਸਨੇ ਸਾਨੂੰ ਕਿਹਾ ਕਿ ਸਾਨੂੰ ਥਾਣੇ ਬੁਲਾਇਆ ਜਾ ਰਿਹਾ ਹੈ ਤੇ ਥਾਣੇ ਬੁਲਾ ਕੇ ਕੀ ਕੁਝ ਕਿਹਾ ਜਾ ਰਿਹਾ ਹੈ, ਇਹ ਤੁਹਾਨੂੰ ਇਹਦੀ ਰਿਕਾਰਡਿੰਗ ਸੁਣਾਉਂਦੇ ਆ। ਜਦ ਇਸਨੇ ਸਾਨੂੰ ਗੱਲ ਕੀਤੀ, ਅਸੀਂ ਇਸ ਨੂੰ ਕਿਹਾ ਡਰਨ ਦੀ ਲੋੜ ਨਹੀਂ ਹੈ, ਤੁਸੀਂ ਸੱਚੇ ਹੋ, ਤੁਹਾਡੇ ਵਾਰਡ ਦੇ ਵਿੱਚ ਕੰਮ ਨਹੀਂ ਹੋ ਰਹੇ, ਅਸੀਂ ਆਪ ਦੇਖ ਕੇ ਆਏ ਹਾਂ, ਦਿਖਾਇਆ ਵੀ ਹੈ, ਤੁਸੀਂ ਥਾਣੇ ਜਾਓ, ਥਾਣੇ ਕੋਈ ਇਨਸਾਫ ਹੀ ਹੁੰਦਾ, ਕੋਈ ਤੁਹਾਡੇ ਨਾਲ ਧੱਕਾ ਨਹੀਂ ਹੋਏਗਾ, ਤੁਸੀਂ ਇੱਕ ਵਾਰ ਜਾਓ। ਤੇ ਤੁਸੀਂ ਦੇਖ ਪਾ ਰਹੇ ਹੋ ਕਿ ਥਾਣੇ ਜਾਣ ਤੋਂ ਬਾਅਦ ਪਹਿਲਾਂ ਤੁਸੀਂ ਇਹ ਆਡੀਓ ਤੁਹਾਨੂੰ ਸੁਣਾਉਂਦੇ ਆ, ਫਿਰ ਉਸ ਤੋਂ ਬਾਅਦ ਗੱਲ ਕਰਦੇ ਹਾਂ।
Hello.
This call is now being recorded.
ਹਾਂਜੀ।
ਹਾਂਜੀ ਸੰਦੀਪ ਜੀ, ਮੈਂ ਨੰਨਾ ਬੋਲ ਰਿਹਾ ਅਫਸਰ ਕਲੋਨੀ ਚੋਂ।
ਹਾਂਜੀ ਨੰਨਾ ਜੀ, ਕੀ ਹਾਲ ਹੈ?
ਹਾਂਜੀ ਠੀਕ ਹੈ ਜੀ। ਸੰਦੀਪ ਜੀ, ਕੱਲ ਨਾ ਆਪਣੇ ਕੋਲ ਨਾ ਉਹ ਆਏ ਸੀਗੇ ਆਮ ਆਦਮੀ ਦੇ ਕੁਝ ਲੀਡਰ ਬੰਦੇ।
ਅੱਛਾ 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 ਅੱਛਾ।
ਆ ਕੇ ਉਹ ਸਾਡੇ, ਮੈਂ ਘਰੇ ਨਹੀਂ ਸੀਗਾ, ਕਲੋਨੀ ਵਾਲਿਆਂ ਨੂੰ ਜਿਵੇਂ ਇਕੱਠਾ ਕਰਕੇ ਉਹਨਾਂ ਨੇ ਰੋਲਾ ਰੂਲਾ ਜਿਹਾ ਪਾਇਆ ਵੀ ਤੁਸੀਂ ਉਹ ਸੱਤ ਸੌ ਰੁਪਏ ਦਾ ਬਿਆਨ ਦੇ ਰਹੇ ਹੋ, ਮੈਡਮ ਤੱਕ ਗੱਲ ਪਹੁੰਚ ਗਈ ਹੈ, ਕੌਣ ਲੈ ਕੇ ਗਿਆ। ਮੈਂ ਕਿਹਾ ਫਿਰ ਮੈਂ ਇੰਨੇ ਨੂੰ ਮੈਂ ਆ ਗਿਆ। ਠੀਕ ਹੈ ਜੀ, ਤੇ ਮੈਂ ਆ ਗਿਆ, ਫਿਰ ਮੈਨੂੰ ਕਹਿੰਦੇ ਆ ਗਿਆ ਨੰਨਾ, ਆ ਗਿਆ ਨੰਨਾ, ਸਾਰੇ ਕਹਿਣ ਲੱਗੇ। ਤਾਂ ਮੈਨੂੰ ਕਹਿੰਦੇ ਹਾਂਜੀ, ਮੈਂ ਕਿਹਾ ਹਾਂਜੀ ਲਏ ਆ, ਆਪਾਂ ਕਿਹੜਾ ਝੂਠ ਬੋਲਿਆ, ਅਸੀਂ ਪ੍ਰੈਸ ਅੱਗੇ ਇਹੋ ਜਿਹਾ ਬਿਆਨ ਝੂਠ ਥੋੜੀ ਦਿੱਤਾ ਜਾਂਦਾ, ਲਏ ਆ। ਮੈਂ ਕਿਹਾ ਦੇਖੋ ਸਾਰਿਆਂ ਨੇ ਵਿੱਚੋਂ ਅੱਧਿਆਂ ਨੇ ਤਾਂ ਕਹਿਤਾ ਹਾਂਜੀ ਲਏ ਆ, ਅੱਧੇ ਚੁੱਪ ਹੋ ਗਏ, ਮੂੰਹ ਬੰਦ ਕਰ ਲਿਆ ਲੋਕਾਂ ਨੇ, ਅੱਧਿਆਂ ਨੇ।
ਹਾਂ ਹਾਂ
ਚਲੋ ਕਹਿੰਦੇ ਕਿੰਨੇ ਲਏ ਆ, ਮੈਂ ਕਿਹਾ ਐਮਸੀ ਸੀਗਾ ਤੇ ਦੋ ਬੰਦੇ ਹੋਰ ਸੀ ਨਾਲ, ਗੁਰਦੁਆਰੇ 'ਚ ਬੈਠ ਕੇ ਫਾਰਮ ਭਰਾਏ ਸੀਗੇ ਤੇ ਸੱਤ ਸੱਤ ਸੌ ਰੁਪਏ ਲਿਆ ਸੀ।
ਹਾਂ ਹਾਂ।
ਠੀਕ ਹੈ ਜੀ। ਤਾਂ ਫਿਰ ਕਹਿੰਦਾ ਐਮਸੀ ਤਾਂ ਕਾਂਗਰਸ ਦਾ, ਪਰ ਮੈਂ ਕਿਹਾ ਉਸ ਟਾਈਮ ਤਾਂ ਐਮਸੀ ਆਮ ਆਦਮੀ ਪਾਰਟੀ 'ਚ ਸੀਗਾ, ਦੁਬਾਰਾ ਕਾਂਗਰਸ 'ਚ ਗਿਆ ਉਹ, ਹਨਾ ਜੀ। ਤਾਂ ਚਲੋ ਫਿਰ ਕਹਿੰਦੇ ਚਲੋ ਛੱਡੋ ਮੁੱਦੇ ਦੀ ਗੱਲ, ਆਓ ਤੁਹਾਡਾ ਜਿਹੜਾ ਕੰਮ ਦਾ ਹੈ ਨਾ ਵੀ ਦੋ ਦਿਨ ਤੱਕ ਤੁਹਾਡੀ ਸੜਕ ਸ਼ੁਰੂ ਹੋ ਜਾਏਗੀ।
ਲੈ ਲੈ, ਅੱਛਾ।
ਹਾਂਜੀ ਹਾਂਜੀ। ਚਲੋ ਇਹ ਕਹਿ ਕੋ ਆ ਕੇ ਨਾ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਨਾ ਫੋਟੋਆਂ ਖਿਚਵਾਤੀਆਂ, ਜਿਵੇਂ ਉਂਗਲਾਂ ਖੱਟੀਆਂ ਕਰਾ ਕੇ ਨਾਰੇਬਾਜ਼ੀ ਜੀ ਲਾਤੀ।
ਬਿੰਨੀ ਦਾ ਮਿੱਤਲ ਜਿੰਦਾ। ਚਲੋ ਠੀਕ ਹੈ, ਕੋਈ ਗੱਲ ਨਹੀਂ।
ਚਲੋ ਆਪਾਂ ਨੇ ਕਿਹਾ ਵੀ ਠੀਕ ਹੈ, ਉਹਦੀ ਕੋਈ ਗੱਲ ਨਹੀਂ, ਆਪਾਂ ਨੂੰ ਕੰਮ ਨਾਲ ਮਤਲਬ ਹੈ। ਹੁਣ ਅੱਜ ਮੇਰੇ ਕੋਲ ਨਾ ਹੁਣੀ ਦਸ ਮਿੰਟ ਪਹਿਲਾਂ ਨਾ ਇੱਕ ਫੋਨ ਆਇਆ ਹੈ।
ਹਾਂ ਹਾਂ ਹਾਂ।
ਉਹ ਨਾ ਮੈਨੂੰ ਕਹਿੰਦੇ ਨੰਨਾ ਜੀ ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਕਹਿੰਦੇ ਅਸੀਂ ਨਾ ਸਿਟੀ ਥਾਣੇ ਤੋਂ ਬੋਲ ਰਹੇ ਹਾਂ।
ਅੱਛਾ।
ਤੇ ਕਹਿੰਦੇ ਤੁਸੀਂ ਨਾ ਉੱਥੇ ਥਾਣੇ ਪੇਸ਼ ਹੋਵੋ ਹੁਣ।
ਅੱਛਾ।
ਵੀ ਤੁਸੀਂ ਜਿਹੜਾ ਸੱਤ ਸੌ ਰੁਪਏ ਵਾਲਾ ਬਿਆਨ ਦਿੱਤਾ ਉਹ ਅਸੀਂ ਵੈਰੀਫਾਈ ਕਰਨਾ ਵੀ ਕਿੰਨੇ ਲਏ ਆ, ਕਾਹਦੇ ਵਾਸਤੇ ਲਏ ਆ।
ਹਾਂ ਕੋਈ ਗੱਲ ਨਹੀਂ, ਜਾ ਕੇ ਕਰੋ, ਕੋਈ ਕਿਆ ਦਿੱਕਤ ਹੈ?
ਹਾਂ, ਕੋਈ ਦਿੱਕਤ ਤਾਂ ਨਹੀਂ ਨਾ?
ਨਾ ਕਿਆ ਦਿੱਕਤ ਹੈ, ਜਦ ਲਏ ਹੈ ਤਾਂ ਲਏ ਹੈ।
ਚੁੱਕ ਚੱਕਰ ਹੈ ਨਾ, ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਚਾਰ ਪੰਜ ਬੰਦੇ ਲੈ ਆਓ, ਹੁਣ ਕੋਈ ਜਾਣ ਨੂੰ ਤਿਆਰ ਹੀ ਨਹੀਂ ਹੈ, ਸਾਰੇ ਪਿੱਛੇ ਹਟ।
ਹਾਂ,
ਹੁਣ ਜਾਣ ਨੂੰ ਕੋਈ ਤਿਆਰ ਨਹੀਂ ਹੈ, ਸਾਰੇ ਪਿੱਛੇ ਹਟ ਰਹੇ। ਔਰ ਜਦ ਕਿ ਇਹ ਸੱਚਾਈ ਹੈ ਕਿ ਇਹਨਾਂ ਨੇ ਪੈਸੇ ਲਏ ਹੈ। ਹਾਂਜੀ।
ਤੂੰ ਟੈਨਸ਼ਨ ਨਾ ਲੈ ਯਾਰ।
ਮੈਂ ਇਹਨਾਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ, ਮੈਂ ਕਿਹਾ ਮੈਂ ਚਾਰ ਵਜੇ ਆਵਾਂਗਾ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਇਕੱਲਾ ਜਾਇਆ, ਕੋਈ ਲਖਵਿੰਦਰ ਨਾਮ ਦਾ ਬੰਦੇ ਦਾ ਆਇਆ ਸੀ।
ਯਾਰ ਕੋਈ ਟੈਨਸ਼ਨ ਹੀ ਨਹੀਂ ਹੈ।
ਹਾਂ ਹਾਂ, ਇਹ ਤਾਂ ਹੈ ਹੀ ਹੈ ਜੀ।
ਹਾਂ, ਕੋਈ ਨਹੀਂ, ਕੋਈ ਨਹੀਂ, ਜਾਇਆ ਜਾਇਆ।
ਠੀਕ ਹੈ, ਠੀਕ ਹੈ, ਕੋਈ ਲਖਵਿੰਦਰ ਨਾਮ ਦਾ ਬੰਦਾ ਸੀਗਾ।
ਕੋਈ ਨਹੀਂ, ਕੋਈ ਨਹੀਂ, ਜਾਇਆ ਜਾਇਆ ਜਾਇਆ।
ਠੀਕ ਹੈ, ਠੀਕ ਹੈ ਜੀ।
ਸੋ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਲੋਕ ਪੱਤਰਕਾਰਾਂ ਨੂੰ, ਨਿਊਜ਼ ਚੈਨਲਾਂ ਨੂੰ ਇਸਤੇਮਾਲ ਕਰਦੇ ਆ, ਗਿੜਗੜਾਉਂਦੇ ਆ ਕਿ ਆਓ ਸਾਡੀ ਆਵਾਜ਼ ਚੱਕੋ। ਜਦ ਅਸੀਂ ਆਵਾਜ਼ ਚੱਕ ਲੈਂਦੇ ਆ, ਫਿਰ ਉਹ ਥਾਣੇ ਉਹਨਾਂ ਨੂੰ ਬੁਲਾਇਆ ਜਾਂਦਾ ਹੈ। ਥਾਣੇ ਬੁਲਾ ਕੇ ਉਹਨਾਂ ਨੂੰ ਅਸਲੀ ਵਿਕਾਸ ਦਿਖਾਇਆ ਜਾਂਦਾ ਹੈ ਤੇ ਵਿਕਾਸ ਜਦ ਦਿਖ ਜਾਂਦਾ ਉਹਨਾਂ ਨੂੰ ਤੇ ਉਹ ਕੀ ਬਿਆਨ ਦਿੰਦੇ ਆ ਇਹ ਨੰਨਾ ਨੌਜਵਾਨ। ਉਸ ਤੋਂ ਬਾਅਦ ਤੁਸੀਂ ਇਹਦੀ ਤਿੰਨੋਂ ਚਾਰੋਂ ਵੀਡੀਓ ਆਡੀਓ ਸੁਣ ਚੁੱਕੇ ਹੋ ਤੇ ਹੁਣ ਇਹ ਇਹ ਨੰਨਾ ਨੌਜਵਾਨ ਕੀ ਅ, ਬਿਆਨ ਦੇ ਰਿਹਾ ਹੈ ਉਸ ਥਾਣੇ ਜਾਣ ਤੋਂ ਬਾਅਦ। ਉਸ ਤੋਂ ਬਾਅਦ ਇਹਦਾ ਫੋਨ ਨਹੀਂ ਆਂਦਾ ਤੇ ਉਸ ਤੋਂ ਬਾਅਦ ਤੁਰੰਤ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਆਮ ਆਦਮੀ ਪਾਰਟੀ ਵੱਲੋਂ ਤੇ ਇੱਕ ਖਬਰ ਲਾਈ ਜਾਂਦੀ ਹੈ, ਇੱਕ ਵੈਬ ਚੈਨਲ ਹੈਗਾ ਉਹਦੇ ਵੱਲੋਂ ਇੱਕ ਖਬਰ ਲਾਈ ਜਾਂਦੀ ਹੈ। ਤੇ ਸੁਣੋ, ਤੇ ਇਹ ਨੌਜਵਾਨ ਜਿਹੜਾ ਨੰਨਾ ਪ੍ਰਧਾਨ ਕਿਹਾ ਜਾਂਦਾ ਉਸ ਵਾਰਡ ਦਾ, ਆਫੀਸਰ ਕਲੋਨੀ ਦਾ, ਤੇ ਉਹ ਇਸ ਨੂੰ ਆਫੀਸਰ ਕਲੋਨੀ ਦੇ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਤੇ ਹੋਰ ਰਾਜਪੁਰ ਇਲਾਕੇ ਦੇ ਅ, ਲੋਕਾਂ ਨੂੰ, ਵਾਰਡ ਦੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਜੇ ਉਹ ਹਿੰਮਤ ਰੱਖਦੇ ਆ ਆਪਣੀ ਆਵਾਜ਼ ਰੱਖਣ ਦੀ ਤੇ ਹਿੰਮਤ ਰੱਖਣ ਉਹਦਾ ਉਹਦਾ ਸਟੈਂਡ ਰੱਖਣ ਦੀ ਵੀ। ਸਿਰਫ ਪੱਤਰਕਾਰਾਂ ਨੂੰ ਯੂਜ਼ ਨਾ ਕੀਤਾ ਜਾਵੇ, ਨਹੀਂ ਤਾਂ ਕੋਈ ਵੀ ਚੈਨਲ ਜਾਂ ਕੋਈ ਵੀ ਪੱਤਰਕਾਰ ਕਿਸੇ ਦੀ ਆਵਾਜ਼ ਚੱਕਣ ਤੋਂ ਗੁਰੇਜ਼ ਕਰੇਗਾ, ਕਿਉਂਕਿ ਅਸੀਂ ਜਿਹੜਾ ਹੈ ਉਹਨਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦੇ ਹਾਂ। ਠੀਕ ਹੈ, ਸਰਕਾਰ ਐਕਸ਼ਨ ਵੀ ਲੈਂਦੀ ਹੈ, ਕੰਮ ਵੀ ਕਰਦੀ ਹੈ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਮੈਡਮ ਨੀਨਾ ਮਿੱਤਲ ਦਾ, ਜਿਨ੍ਹਾਂ ਨੇ ਇਹੋ ਜਿਹੇ ਨੰਨੇ ਵਰਗੇ ਲੋਕਾਂ ਦੀ ਅਸਲੀਅਤ ਜਿਹੜੀ ਹੈ ਲੋਕਾਂ ਦੇ ਸਾਹਮਣੇ ਰੱਖੀ ਹੈ ਕਿ ਸਰਕਾਰ ਦਾ ਕਿੰਨਾ ਦਬਦਬਾ ਹੁੰਦਾ ਹੈ, ਕਿ ਕਿਸ ਤਰ੍ਹਾਂ ਮਿੱਠੂ ਤੋਤਾ ਬੋਲਦਾ, ਬਾਅਦ ਦੇ ਵਿੱਚ ਜਦ ਥਾਣੇ ਜਾ ਕੇ ਉਸ ਤੋਂ ਬਾਅਦ ਬਿਆਨ ਚੇਂਜ ਹੁੰਦੇ ਹੈ। ਤੇ ਤੁਹਾਨੂੰ ਇਹ ਵੀਡੀਓ ਸਾਰੀ ਸੁਣਾਈ ਹੈ ਤੇ ਹੁਣ ਉਹ ਪਹਿਲਾਂ ਉਹ ਵੀਡੀਓ ਸੁਣ ਲਓ ਜਿਸ ਵਿੱਚ ਇਹ ਨੰਨਾ ਨੌਜਵਾਨ ਦੁਬਾਰਾ ਤੋਂ ਤਾਰੀਫਾਂ ਦੇ ਪੁੱਲ ਬੰਨ੍ਹ ਰਿਹਾ ਕਿ ਸਾ ਇਹ ਇਸ ਨੂੰ ਇਹ ਹੀ ਨਹੀਂ ਪਤਾ ਸੀ ਕਿ ਉਸ ਗਲੀ 'ਚ ਕੰਮ ਹੋ ਚੁੱਕਿਆ ਹੈ। ਜਦ ਪੱਤਰਕਾਰਾਂ ਨੂੰ ਬੁਲਾਇਆ ਗਿਆ ਸੀ, ਥੋੜ੍ਹਾ ਜਿਹਾ ਵਿਜ਼ਿਟ ਕਰਨਾ ਚਾਹੀਦਾ ਸੀਗਾ। ਕਾਫੀ ਟਾਈਮ ਤੋਂ ਪਰੇਸ਼ਾਨ ਸੀਗੇ ਕਿ ਕਿਹੜੀ ਕਿਹੜੀ ਕਲੋਨੀ ਦੇ ਵਿੱਚ ਕੰਮ ਚੱਲ ਰਿਹਾ, ਕਿਹੜੀ ਕਲੋਨੀ ਦੇ ਵਿੱਚ ਕੰਮ ਨਹੀਂ ਚੱਲ ਰਿਹਾ। ਬਿਆਨ ਦੇਣ ਤੋਂ ਪਹਿਲਾਂ ਚਾਰ ਵਾਰ ਸੋਚਣਾ ਚਾਹੀਦਾ ਸੀਗਾ। ਫਿਲਹਾਲ ਤੁਸੀਂ ਆਡੀਓ ਸੁਣੋ, ਇਹਦੀ ਵੀਡੀਓ ਸੁਣੋ ਜਿਹੜੀ ਕਿ ਆਮ ਆਦਮੀ ਪਾਰਟੀ ਵੱਲੋਂ ਤੇ ਇੱਕ ਵੈਬ ਚੈਨਲ ਵੱਲੋਂ ਵਾਇਰਲ ਕੀਤੀ ਜਾ ਰਹੀ ਹੈ।
ਆਦਮੀ ਪਾਰਟੀ ਜਿੰਦਾਬਾਦ, ਭੈਣ ਨੀਨਾ ਮਿੱਤਲ ਜਿੰਦਾਬਾਦ, ਭੈਣ ਨੀਨਾ ਮਿੱਤਲ ਜਿੰਦਾਬਾਦ, ਐਮਐਲਏ ਰਾਜਪੁਰਾ ਜਿੰਦਾਬਾਦ, ਭੈਣ ਨੀਨਾ ਮਿੱਤਲ ਜਿੰਦਾਬਾਦ, ਐਮਐਲਏ ਰਾਜਪੁਰਾ ਜਿੰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ।
ਤਾਂ ਸਾਨੂੰ ਬੜੀ ਅਜੀਬ ਜਿਹਾ ਲੱਗਿਆ ਵੀ ਜੇ ਸਾਡੇ ਕੋਲ ਮੈਡਮ ਅੱਜ ਆ ਕੇ ਖੜ ਜਾਣ ਤਾਂ ਅਸੀਂ ਉਹਨਾਂ ਨੂੰ ਕੀ ਜਵਾਬ ਦੇਵਾਂਗੇ ਵੀ ਅਸੀਂ ਤਾਂ ਕੀ ਬੋਲ ਬੈਠੇ ਤੇ ਕਲੋਨੀ ਦੇ ਵਿੱਚ ਤਾਂ ਕੰਮ ਬਹੁਤ ਹੋ ਰਿਹਾ। ਮੈਂ ਕਿ ਹੀ ਮੈਂ ਸੱਚ ਨਾਲ ਕਹਾਂ ਤਾਂ ਮੈਂ ਇਸ ਲਾਈਨ ਦੇ ਵਿੱਚ ਨਾ ਅੱਜ ਕਾਫੀ ਟਾਈਮ ਬਾਅਦ ਆਇਆ ਤੇ ਮੈਂ ਦੇਖ ਕੇ ਹੈਰਾਨ ਹੋ ਗਿਆ ਕਿ ਇੱਥੇ ਤਾਂ ਕੰਮ ਚੱਲ ਰਹੇ ਨੇ। ਤਾਂ ਤਾਂ ਮੈਂ ਮੈਡਮ ਨੀਨਾ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਕਲੋਨੀ ਦੇ ਜਿਹੜੇ ਕੰਮ ਕਰਾ ਰਹੇ ਨੇ ਤੇ ਜਿਹੜੇ ਅੱਗੇ ਕਰਵਾਉਣ ਵਾਲੇ ਨੇ, ਉਹਨਾਂ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾ- ਤੇ ਸਾਡੇ ਕੋਲੋਂ ਜੋ ਕੁਝ ਗਲਤੀਆਂ ਹੋਈਆਂ ਨੇ, ਉਹਨਾਂ ਲਈ ਅਸੀਂ ਮਾਫੀ ਚਾਹੁੰਦੇ ਹਾਂ।
ਸੋ ਤੁਸੀਂ ਸੁਣ ਚੁੱਕੇ ਹੋ, ਸਾਰੀ ਆਡੀਓ ਵੀਡੀਓ ਤੁਹਾਨੂੰ ਸੁਣਾ ਚੁੱਕੇ ਹਾਂ। ਫਿਲਹਾਲ ਤੁਹਾਡਾ ਕਮੈਂਟ ਦੇ ਵਿੱਚ ਕੀ ਜਵਾਬ ਹੈ, ਕਿੰਨੀ ਕੁ ਤੁਸੀਂ ਸ਼ੇਅਰ ਕਰਦੇ ਹੋ ਇਸ ਨੂੰ ਤੇ ਕਿੰਨਾ ਕੁ ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ ਕਿ ਜਦ ਨੰਨੇ ਨੌਜਵਾਨ ਨੂੰ ਤਕਲੀਫ ਸੀ ਤਾਂ ਮੀਡੀਆ ਨੂੰ ਬੁਲਾਇਆ ਗਿਆ, ਮੀਡੀਆ ਦੇ ਸਾਹਮਣੇ ਪੂਰੇ ਵਾਰਡ ਨੇ ਬੋਲਿਆ ਤੇ ਖੁੱਲ੍ਹ ਕੇ ਬੋਲਿਆ, ਪੈਸੇ ਦੀ ਗੱਲ ਵੀ ਕੀਤੀ ਗਈ ਵੀ ਸੱਤ ਸੱਤ ਸੌ ਰੁਪਏ ਵੀ ਲਏ ਗਏ, ਉਹਦੇ ਬਿਆਨ ਲੈਣ ਵਾਸਤੇ ਥਾਣੇ 'ਚ ਵੀ ਬੁਲਾਇਆ ਗਿਆ। ਕਿਉਂ ਬੁਲਾਇਆ ਗਿਆ ਥਾਣੇ ਦੇ ਵਿੱਚ, ਪੂਰੇ ਵਾਰਡ ਨੂੰ ਕਿਉਂ ਨਹੀਂ ਬੁਲਾਇਆ ਗਿਆ? ਸਾਰੀ ਵੀਡੀਓ, ਸਾਰੀ ਸੱਚਾਈ ਤੁਹਾਡੇ ਸਾਹਮਣੇ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਰਾਜਪੁਰੇ ਦੇ ਵਿੱਚ ਕੀ ਕੁਝ ਚੱਲ ਰਿਹਾ। ਤੇ ਫਿਲਹਾਲ ਤੁਸੀਂ ਅ, Sandeep Choudhary ਨੂੰ ਦਿਓ ਇਜਾਜ਼ਤ ਤੇ ਇਹ ਜ਼ਰੂਰ ਦੱਸਣਾ ਹੈ ਕਿ ਨੰਨੇ ਨੌਜਵਾਨ ਨੂੰ ਜਦ ਥਾਣੇ ਦੇ ਵਿੱਚ ਬੁਲਾਇਆ ਗਿਆ ਹੈ ਤੇ ਉਹਨੂੰ ਉੱਥੇ ਕੀ ਕਿ ਇਹੋ ਜਿਹਾ ਕਿਹਾ ਗਿਆ ਕਿ ਉਸ ਤੋਂ ਬਾਅਦ ਉਸ ਨੂੰ ਸਾਰੇ ਵਿਕਾਸ ਖੁੱਲ੍ਹ ਕੇ ਦਿਖਣ ਲੱਗ ਗਏ, ਉਹਦੇ ਉਹਦੇ ਅੱਖਾਂ ਤੇ ਚਸ਼ਮਾ ਲੱਗ ਗਿਆ ਤੇ ਚਸ਼ਮੇ ਦੇ ਨਾਲ ਬਿਲਕੁਲ ਕਲੀਅਰ ਜਿਹੜਾ ਹੈ ਉਸ ਨੂੰ ਵਿਕਾਸ ਦੀ ਤਸਵੀਰ ਨਜ਼ਰ ਆ ਗਈ। ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ। ਤੇ ਇੱਕ ਹੋਰ ਮੈਂ ਤੁਹਾਨੂੰ ਲਾਸਟ ਵਿੱਚ ਕਹਾਂਗਾ, ਜੇ ਸਾਡੇ ਚੈਨਲ ਨੂੰ ਅੱਗੇ ਤੋਂ ਆਪਣੇ ਵਾਰਡ ਦੇ ਵਿੱਚ ਵਿਕਾਸ ਵਾਸਤੇ ਬੁਲਾਣਾ ਤਾਂ ਸਟੈਂਡ ਜ਼ਰੂਰ ਰੱਖੋ, ਕਿਉਂਕਿ ਸਕੂਟਰ ਦਾ ਵੀ ਸਟੈਂਡ ਹੁੰਦਾ ਹੈ, ਇਨ ਲੋਕਾਂ ਦਾ ਕੋਈ ਸਟੈਂਡ ਨਹੀਂ ਹੈ। ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਨਵੀਂ ਖਬਰ ਦੇ ਨਾਲ। ਧੰਨਵਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।